ਦੇ ਸਿਆਸੀ ਮਹਾਰਥੀ ਫਿਰ ਹੋ ਗਏ ਬੀਜੇਪੀ ਵਿੱਚ ਇਕੱਠੇ। Punjab ਦੇ ਵਿੱਚ ਵੱਡਾ ਧਮਾਕਾ ਕੀਤਾ ਹੈ ਬੀਜੇਪੀ ਨੇ। ਹੁਣ ਇਹ ਸਿਆਸੀ ਮਹਾਰਥੀ ਜਿਹੜੇ ਪਹਿਲਾਂ ਕਾਂਗਰਸ ਦੇ ਵਿੱਚ ਤੇ ਕਾਂਗਰਸ ਨੂੰ ਪਾੜੋ ਧਾੜ ਕਰ ਗਏ, ਹੁਣ ਬੀਜੇਪੀ ਨੂੰ ਵੀ ਅਲੱਗ-ਅਲੱਗ ਵੰਡ ਦੇਣਗੇ ਜਾਂ ਬੀਜੇਪੀ ਇਹਨਾਂ ਲੀਡਰਾਂ ਨੂੰ ਇਕਜੁੱਟ ਰੱਖ ਸਕੇਗੀ? ਕਿਹੜੇ-ਕਿਹੜੇ ਉਹ ਲੀਡਰ ਜਿਹੜੇ ਕਾਂਗਰਸ ਦੇ ਵਿੱਚੋਂ ਬੀਜੇਪੀ 'ਚ ਜਾ ਕੇ ਹੁਣ ਇਕੱਠੇ ਹੋਏ ਨੇ? ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ ਅੱਜ ਬੀਜੇਪੀ ਬੀਜੇਪੀ ਨਹੀਂ ਰਹਿ ਗਈ, ਅੱਜ ਕਾਂਗਰਸ ਜਿਹੜੀ ਹੈ ਉਹ ਬੀਜੇਪੀ ਹੋ ਚੁੱਕੀ ਹੈ। ਕਾਂਗਰਸ ਦੇ ਉਹ ਮਹਾਰਥੀ ਜਿਹੜੇ ਕਿਸੇ ਸਮੇਂ ਕਾਂਗਰਸ ਦੇ ਵਿੱਚ 30-30 ਸਾਲ, 35-35 ਸਾਲ ਲਗਾਤਾਰ ਰਹੇ ਨੇ, ਹੁਣ ਉਹ ਬੀਜੇਪੀ ਵਿੱਚ ਇਕੱਠੇ ਹੋ ਗਏ ਨੇ। ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ, ਸੁਨੀਲ ਕੁਮਾਰ ਜਾਖੜ ਤੇ ਅੱਜ ਇੱਕ ਸੀਨੀਅਰ ਲੀਡਰ ਕਾਂਗਰਸ ਦਾ ਕੌਮੀ ਜਿਹੜਾ ਲੀਡਰ ਸੀਗਾ ਜਗਮੀਤ ਸਿੰਘ ਬਰਾੜ, ਇਹ ਅੱਜ ਬੀਜੇਪੀ ਸ਼ਾਮਲ ਹੋ ਗਿਆ। ਹੁਣ ਬੀਜੇਪੀ ਲਈ ਵੀ ਚਿੰਤਾ ਵੱਧ ਗਈ ਹੋਵੇਗੀ ਕਿ ਇਹ ਤਿੰਨੋਂ ਲੀਡਰ ਇਹਨਾਂ ਨੇ ਕਾਂਗਰਸ ਨੂੰ ਖਤਮ ਕਰ ਦਿੱਤਾ। ਇਹਨਾਂ ਤਿੰਨਾਂ ਨੇ ਕਾਂਗਰਸ ਦੇ ਵਿੱਚ ਆਪਸੀ ਪਾਟੋ ਧਾੜ ਕਰਕੇ ਤੇ ਕਾਂਗਰਸ ਦਾ ਹਾਸ਼ੀਏ ਤੇ ਛੱਡ ਕੇ ਆ ਗਏ ਨੇ। ਹੁਣ ਬੀਜੇਪੀ ਦਾ ਹਸ਼ਰ ਵੀ Punjab ਵਿੱਚ ਇਹ ਕਰ ਸਕਦੇ ਨੇ ਅਜਿਹਾ, ਜੋ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਕੁਮਾਰ ਜਾਖੜ ਦੀ ਜੋੜੀ ਬਹੁਤ ਫਿੱਟ ਬੈਠਦੀ ਸੀ। ਜਦੋਂ 2002 ਦੇ ਵਿੱਚ ਸਰਕਾਰ ਬਣਦੀ ਹੈ ਕਾਂਗਰਸ ਦੀ, ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਬਹੁਤ ਵੱਡਾ ਚਿਹਰਾ ਬਣ ਜਾਂਦੇ ਨੇ ਤੇ ਜਗਮੀਤ ਸਿੰਘ ਬਰਾੜ ਦੀ ਉਸ ਸਮੇਂ ਬਹੁਤ ਤੂਤੀ ਬੋਲਦੀ ਹੁੰਦੀ ਹੈ ਸੈਂਟਰ ਦੇ ਵਿੱਚ। ਜਗਮੀਤ ਸਿੰਘ ਬਰਾੜ Punjab ਦੇ ਉੱਪਰ ਆਪਣੀ ਸਿਆਸਤ ਚਮਕਾਉਣਾ ਚਾਹੁੰਦੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਕੁਮਾਰ ਜਾਖੜ ਦੋਨਾਂ ਨੇ ਇਹੋ ਜਿਹਾ ਜੜੀ ਤੇਲ ਦਿੱਤਾ ਜਗਮੀਤ ਸਿੰਘ ਬਰਾੜ ਦੇ ਕਿ ਜਗਮੀਤ ਸਿੰਘ ਬਰਾੜ Punjab ਦੇ ਵਿੱਚ ਆਪਣੇ ਆਪ ਨੂੰ ਖਤਮ ਕਰ ਚੁੱਕਿਆ ਸੀ। ਜਗਮੀਤ ਸਿੰਘ ਬਰਾੜ ਨੂੰ 2004 ਦੇ ਵਿੱਚ ਫਿਰੋਜ਼ਪੁਰ ਤੋਂ ਜੋ Lok ਸਭਾ ਦੀ ਟਿਕਟ ਦਿੱਤੀ ਗਈ, ਉਸ ਸਮੇਂ ਇਹਨਾਂ ਦੋਨਾਂ ਲੀਡਰਾਂ ਨੇ ਜਗਮੀਤ ਸਿੰਘ ਬਰਾੜ ਨੂੰ ਹਰਾ ਦਿੱਤਾ। ਉਸ ਤੋਂ ਪਿੱਛੇ ਫਿਰ 2009 ਦੇ ਵਿੱਚ ਜਗਮੀਤ ਸਿੰਘ ਬਰਾੜ ਨੂੰ ਫਿਰ ਫਿਰੋਜ਼ਪੁਰ ਤੋਂ Lok ਸਭਾ ਟਿਕਟ ਦਿੱਤੀ ਗਈ ਤੇ ਉਸ ਸਮੇਂ ਵੀ ਇਹਨਾਂ ਦੋਨਾਂ ਆਗੂਆਂ ਨੇ ਤੇ Punjab ਦੇ ਹੋਰ ਜਿਹੜੇ ਲੀਡਰ ਸੀ ਜਿਹੜੇ ਅੱਜ ਉਹ ਵੀ ਬੀਜੇਪੀ 'ਚ ਬੈਠੇ ਨੇ, ਉਹਨਾਂ ਨੇ ਵੀ ਹਲਕਿਆਂ ਦੇ ਵਿੱਚ ਜਾ ਕੇ ਆਪਣੇ ਪਾਰਟੀ ਦੇ ਵਰਕਰਾਂ ਨੂੰ ਕਹਿ ਦਿੱਤਾ ਕਿ ਕਾਂਗਰਸ ਨੂੰ ਵੋਟ ਨਹੀਂ ਕਰਨੀ, ਜਗਮੀਤ ਸਿੰਘ ਬਰਾੜ ਨੂੰ ਹਰਾਉਣਾ ਹੈ। ਜਿਸ ਦੇ ਹਲਕੇ 'ਚ ਵੋਟ ਵੱਧ ਗਈ, ਸਮਝ ਲਓ ਉਹਦਾ ਕੰਮ ਖਤਮ। ਸੋ ਕਾਂਗਰਸ ਨੇ ਪੂਰੀ ਜ਼ੋਰ ਲਾ ਕੇ ਉਹਨਾਂ ਹਲਕੇ ਦੇ ਵਿਧਾਇਕਾਰਾਂ ਨੇ ਤੇ ਹਲਕੇ ਦੇ ਲੀਡਰਾਂ ਨੇ ਜਗਮੀਤ ਸਿੰਘ ਬਰਾੜ ਨੂੰ ਫਿਰੋਜ਼ਪੁਰ 'ਚ ਦੂਜੀ ਵਾਰ ਹਰਾ ਦਿੱਤਾ।
ਲਗਾਤਾਰ ਹਾਰਨ ਤੋਂ ਬਾਅਦ ਜਗਮੀਤ ਸਿੰਘ ਬਰਾੜ ਨੇ ਹਾਈ ਕਮਾਂਡ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ। ਹਾਈ ਕਮਾਂਡ ਦੇ ਕੋਲ ਜਾ ਕੇ ਇਸ ਦੇ ਬਾਰੇ ਜੋ ਸਾਰੀ ਇਹ ਵਾਰਦਾਤ ਦੱਸੀ ਕਿ ਆਪਣੀ ਕਾਂਗਰਸ ਦੇ ਹੀ ਲੀਡਰ ਜਿਹੜੇ ਮੈਨੂੰ ਹਰਾਉਂਦੇ ਰਹੇ ਨੇ, ਜਿਹੜਾ ਕਿ ਸਿੱਧਾ ਸਿੱਧਾ ਉਹਨਾਂ ਨੇ ਇਲਜ਼ਾਮ ਲਾਇਆ ਸੁਨੀਲ ਕੁਮਾਰ ਜਾਖੜ ਦੇ ਉੱਪਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ। ਪਰ ਹਾਈ ਕਮਾਂਡ ਨੇ ਉਸ ਸਮੇਂ ਨਾ ਤਾਂ ਸੁਨੀਲ ਕੁਮਾਰ ਜਾਖੜ ਦੇ ਉੱਪਰ ਕੋਈ ਕਾਰਵਾਈ ਕੀਤੀ ਤੇ ਨਾ ਹੀ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ ਕੀਤੀ, ਸਗੋਂ ਉਹਨਾਂ ਨੇ ਜਗਮੀਤ ਸਿੰਘ ਬਰਾੜ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਸੋ ਜਗਮੀਤ ਸਿੰਘ ਬਰਾੜ ਪਾਰਟੀ ਵੀ ਛੱਡ ਕੇ ਬਾਹਰ ਹੋ ਜਾਂਦੇ ਨੇ, ਫਿਰ ਉਹ ਤ੍ਰਿਣਮੂਲ ਕਾਂਗਰਸ ਵਿੱਚ ਸ਼ਾਮਲ ਹੁੰਦੇ ਨੇ ਤੇ ਜ਼ਿਆਦਾ ਸਮਾਂ ਤ੍ਰਿਣਮੂਲ ਕਾਂਗਰਸ ਵਿੱਚ ਵੀ ਨਹੀਂ ਉਹ ਟਿਕਦੇ ਤੇ ਫਿਰ ਅਕਾਲੀ ਦਲ ਵਿੱਚ ਵਾਪਸੀ ਕਰ ਜਾਂਦੇ ਨੇ। ਪਰ ਅਕਾਲੀ ਦਲ ਦੇ ਵਿੱਚ ਵੀ ਉਹਨਾਂ ਦੀ ਉਹ ਨਹੀਂ ਪੁੱਗੀ ਜਿਹੜੀ ਉਹਨਾਂ ਦੀ ਕਾਂਗਰਸ ਦੇ ਵਿੱਚ ਪੁੱਗੀ ਹੋਈ ਸੀ। ਕਾਂਗਰਸ ਦੇ ਵਿੱਚ 30-35 ਸਾਲ ਉਹਨਾਂ ਨੇ ਰਹਿ ਕੇ ਤੇ Punjab ਦੀ ਆਵਾਜ਼ ਬਣ ਗਈ ਸੀ। Punjab ਦੇ ਵਿੱਚ ਲੋਕ ਬਹੁਤ ਪਸੰਦ ਕਰਦੇ ਸੀ ਜਗਮੀਤ ਸਿੰਘ ਬਰਾੜ ਨੂੰ, ਪਰ ਕਾਂਗਰਸ ਦੇ ਵਿੱਚ ਜਦੋਂ ਉਹਨਾਂ ਦੀ ਰਾਜਨੀਤੀ ਖਤਮ ਹੋ ਗਈ ਤਾਂ ਹੁਣ ਉਹ ਪਿੱਛੇ ਕੁਝ ਸਮੇਂ ਤੋਂ ਚੁੱਪ ਬੈਠੇ ਹੋਏ ਸੀ। ਉਹਨਾਂ ਨੇ 2012 ਦੇ ਵਿੱਚ ਕੋਸ਼ਿਸ਼ ਕੀਤੀ ਸੀ ਝਾੜੂ ਫੜਨ ਦੀ ਵੀ, ਪਰ ਝਾੜੂ ਵਾਲੇ ਪਾਸੇ ਵੀ ਉਹਨਾਂ ਦਾ ਕੋਈ ਜਿਹੜਾ ਕਿ ਸਾਬਤ ਨਹੀਂ ਹੋ ਸਕੇ। ਸੋ ਹੁਣ ਅੱਜ ਬੀਜੇਪੀ ਸ਼ਾਮਲ ਹੋ ਗਏ ਨੇ। ਹੁਣ ਬੀਜੇਪੀ ਵਿੱਚ ਫਿਰ ਤਿੱਕੜੀ ਇਕੱਠੀ ਹੋ ਗਈ ਹੈ ਕਿ ਇਹ ਤਿੱਕੜੀ ਜੇ ਤਿੰਨੋਂ ਵਿਧਾਨ ਸਭਾ ਚੋਣਾਂ ਲੜਦੇ ਨੇ ਤਾਂ ਤਿੰਨੋਂ ਇੱਕ ਦੂਜੀ ਦੀਆਂ ਲੱਤਾਂ ਖਿੱਚਣਗੇ। ਬੀਜੇਪੀ ਦੀ ਲੀਡਰਸ਼ਿਪ ਨੂੰ ਕਿਤੇ ਨਾ ਕਿਤੇ ਇਹ ਹੁਣ ਸੋਚਣਾ ਪਵੇਗਾ ਕਿ ਇਹ ਤਿੰਨੋਂ ਕਾਂਗਰਸ ਨੂੰ ਖਤਮ ਕਰਕੇ ਆਏ ਨੇ ਤੇ ਹੁਣ ਤਿੰਨੋਂ ਬੀਜੇਪੀ ਨੂੰ ਕਿਤੇ Punjab ਵਿੱਚ ਖਤਮ ਨਾ ਕਰ ਦੇਣ, ਜਿਹੜੇ ਕਿ ਇਹਨਾਂ ਤੋਂ ਬਾਕੀ ਜੂਨੀਅਰ ਲੀਡਰ ਨੇ ਅਸ਼ਵਨੀ ਕੁਮਾਰ ਸ਼ਰਮਾ ਵਰਗੇ ਜਾਂ ਹੋਰ ਜਿਹੜੇ ਨੀਚੇ ਬੈਠੇ ਹੋਏ ਬੀਜੇਪੀ ਦੇ ਲੀਡਰ ਨੇ ਰਵਨੀਤ ਬਿੱਟੂ ਵਰਗੇ, ਉਹਨਾਂ ਨੂੰ ਤਾਂ ਇਹਨਾਂ ਤਿੰਨਾਂ ਮਹਾਰਥੀਆਂ ਦੀ ਕੋਈ ਗੇਮ ਜਿਹੜੀ ਅਜੇ ਤੱਕ ਬਹੁਤ ਪਿੱਛੇ ਹੋਣਗੇ, ਕਿਉਂਕਿ ਇਹ ਐਸੀ ਤਿੱਕੜੀ ਸੁੱਟਦੇ ਨੇ, ਐਸੀ ਗੇਮ ਖੇਡਦੇ ਨੇ ਕਿ Punjab ਦੇ ਵਿੱਚ ਜਿਹੜਾ ਸਿਆਸੀ ਲੀਡਰ ਹੁੰਦੇ ਨੇ ਉਹਨਾਂ ਦੀ ਛੁੱਟੀ ਕਰਵਾ ਦਿੰਦੇ ਨੇ। ਸੋ ਇਹਨਾਂ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਸਿੱਖਿਆ ਰਹਿ ਕੇ, ਜੋ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਪੈੜਾਂ 'ਤੇ ਹੀ ਚੱਲੇ ਹੋਏ ਨੇ ਕਿ ਜਿਹੜੇ ਵੀ ਹਲਕੇ ਵਿੱਚ ਜਿਹੜੇ ਲੀਡਰ ਨੂੰ ਖਤਮ ਕਰਨਾ ਹੋਵੇ ਉਸ ਦੇ ਨੀਚੇ ਵਾਲੇ ਲੀਡਰਾਂ ਨਾਲ ਹੱਥ ਮਿਲਾ ਲਓ ਤੇ ਉਹ ਲੀਡਰ ਖਤਮ ਹੋ ਜਾਂਦਾ ਹੈ। ਸੋ ਸੁਖਬੀਰ ਸਿੰਘ ਬਾਦਲ ਦੀ ਵੀ ਅੱਜ ਖੁਲਾਸੇ ਕਰ ਦਿੱਤੇ ਨੇ, ਜੋ ਚਰਨਜੀਤ ਸਿੰਘ ਬਰਾੜ ਉਹਨਾਂ ਦੇ OSD ਰਹੇ ਨੇ। ਸੋ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਜੋ ਇਕੱਲਾ ਆਪਣੇ ਆਪ ਨੂੰ Punjab ਵਿੱਚ ਵੱਡਾ ਮਹਾਰਥੀ ਕਹਾਉਣਾ ਚਾਹੁੰਦੇ ਨੇ, ਜਿਸ ਕਰਕੇ ਅੱਜ ਅਕਾਲੀ ਦਲ ਦਾ ਇਹ ਹਸ਼ਰ ਹੋ ਚੁੱਕਿਆ। ਹੁਣ ਬੀਜੇਪੀ ਦੇ ਵਿੱਚ ਇਹ ਤਿੰਨੋਂ ਲੀਡਰ ਕੀ ਅਗਲੀ ਗੇਮ ਪੁਗਾਉਣਗੇ, ਬੀਜੇਪੀ ਨੂੰ ਸੱਤਾ ਵਿੱਚ ਲੈ ਕੇ ਆਉਣਗੇ ਜਾਂ ਬੀਜੇਪੀ ਦਾ ਵੀ ਮਲੀਆਮੇਟ ਕਰ ਜਾਣਗੇ?